ਬੋਲਦੀ ਹਾਂ ਜੀ। ਮੇਰੇ ਪਿੰਡ ਦੇ ਵਿੱਚ ਪਹਿਲੀ ਵਾਰ ਤੀਆਂ ਦਾ ਤਿਉਹਾਰ ਮਨਾ ਰਹੇ ਸੀ ਗ੍ਰਾਮ ਪੰਚਾਇਤ ਵੱਲੋਂ, ਸਾਡੀ ਵੱਲੋਂ। ਬਹੁਤ ਵਧੀਆ। ਅਸੀਂ ਪਿੰਡ ਦੀਆਂ ਕੁੜੀਆਂ ਜੀ ਸਭ, ਕੁੜੀਆਂ, ਬੱਚੇ ਸਭ ਇਕੱਠੇ ਕੀਤੇ ਨੇ, ਬਜ਼ੁਰਗ ਬੀਬੀਆਂ ਨੂੰ ਸਭ ਨੂੰ ਸੁਨੇਹਾ ਦਿੱਤਾ। ਅਸੀਂ ਸਾਰਿਆਂ ਦਾ ਬਹੁਤ ਉਹ ਕਰਦੇ ਆਂਗੇ।
ਤਿਉਹਾਰ ਦਾ ਕੀ ਮਹੱਤਵ ਹੈ? ਕੀ ਕੁੜੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ? ਕੀ ਇਹਦੇ ਵਿੱਚੋਂ ਹੁੰਦਾ?
ਕੁੜੀਆਂ ਨੂੰ ਤਾਂ ਇਹੀ ਸੰਦੇਸ਼ ਹੈ ਜੀ ਵੀ ਤੀਆਂ ਦਾ ਤਿਉਹਾਰ ਮਨਾਵੋ, ਆਵੋ ਆਪਣੇ ਪੇਕੇ ਘਰ, ਜਦੋਂ ਵੀ ਬੁਲਾਉਂਦੇ ਆ ਮਾਪੇ। ਅਸੀਂ ਹਰ ਪਿੰਡ 'ਚ ਮਨਾਈਆਂ ਜਾਂਦੀਆਂ ਤੀਆਂ।
ਅੱਗੇ ਤੋਂ ਵੀ ਤਿਉਹਾਰ ਜਿਹੜਾ ਮਨਾਉਂਦੇ ਰਹੋਗੇ?
ਹਾਂਜੀ, ਅਸੀਂ ਆਪਣੇ ਗ੍ਰਾਮ ਪੰਚਾਇਤ ਨੇ ਨਾਲ ਆਈ ਸਾਲ ਮਨਾਇਆ ਕਰਾਂਗੇ।
ਪੰਚਾਇਤ ਵੱਲੋਂ ਕੀ ਪ੍ਰਬੰਧ ਕੀਤਾ ਗਿਆ?
ਪੰਚਾਇਤ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਜੀ। ਅਸੀਂ ਖਾਣ ਪੀਣ ਦਾ ਪ੍ਰਬੰਧ ਕੀਤਾ ਤੇ ਅਸੀਂ ਬਾਕੀ ਆਪਣਾ ਅਰੇਂਜਮੈਂਟ ਬਹੁਤ ਵਧੀਆ ਕੀਤਾ ਗਾ ਆਪਣੇ ਵੱਲੋਂ।
ਇਹ ਪੰਚਾਇਤ ਵੱਲੋਂ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਤੀਆਂ ਮਨਾਈਆਂ ਗਈਆਂ ਹਨ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਦੂਜਾ ਜੋ ਸਰਪੰਚ ਨੇ ਪਹਿਲੀ ਵਾਰੀ ਇਸ ਪਿੰਡ 'ਚ, ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ। ਖਾਣ ਪੀਣ ਦਾ ਕੋਈ ਗਰਮੀ ਦਾ ਅਹਿਸਾਸ ਨਹੀਂ ਹੋ ਰਿਹਾ। ਸਾਰੇ ਪਿੰਡ ਨੇ ਇੰਨੀ ਖੁਸ਼ੀ ਮਨਾਈ ਕਿ ਬਹੁਤ ਇੱਥੇ ਜ਼ਿਆਦਾ ਇਕੱਠ ਹੋਇਆ। ਤੀਆਂ ਦੇਖਣ ਆਏ ਸਾਰੇ ਲੋਕ। ਲੋਕਾਂ ਨੇ ਤਾਂ ਆਉਣਾ ਹੀ ਸੀ, ਜਿਹੜੇ ਪਿੰਡ ਦੀਆਂ ਕੁੜੀਆਂ ਨੇ ਉਹ ਵੀ ਇੱਥੇ ਆਈਆਂ ਨੇ। ਧੰਨਵਾਦ ਸਰਪੰਚ ਸਾਹਿਬ ਦਾ ਤੇ ਸਰਪੰਚਣੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਹ ਤੀਆਂ ਮਨਾਇਆ ਕਰਨ। ਧੰਨਵਾਦ ਜੀ।
ਮੈਂ ਤਾਂ ਪਹਿਲਾਂ ਤਾਂ ਜੀ ਸਾਡੀ ਗ੍ਰਾਮ ਪੰਚਾਇਤ ਕੈਦੂਪੁਰ ਦਾ ਧੰਨਵਾਦ ਕਰਦਾ ਤੇ ਜੋ ਸਾਡੀਆਂ ਧੀਆਂ ਭੈਣਾਂ ਆਈਆਂ ਨੇ ਤੀਆਂ ਦਾ ਤਿਉਹਾਰ ਮਨਾਉਣ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਤੇ ਪੰਚਾਇਤ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸਾਡੇ ਕੈਦੂਪੁਰ ਪਿੰਡ ਵਿੱਚ ਪਹਿਲੀ ਵਾਰ ਸਾਡੀ ਪੰਚਾਇਤ ਨੇ ਤੀਆਂ ਦਾ ਤਿਉਹਾਰ ਮਨਾਇਆ ਤੇ ਇਹਦੇ ਵਿੱਚ ਸਾਰਿਆਂ ਨੂੰ, ਪਿੰਡਾਂ ਨੂੰ ਮਨਾਉਣਾ ਚਾਹੀਦਾ, ਜੋ ਕਿ ਪਿਆਰ ਵੱਧਦਾ, ਧੀਆਂ ਭੈਣਾਂ ਦਾ ਮਿਲਾਪ ਹੁੰਦਾ, ਆਪਦੇ ਪੇਕੇ ਘਰ ਆਉਂਦੀਆਂ ਨੇ ਤੇ ਬਹੁਤ ਵਧੀਆ ਲੱਗਿਆ ਸਾਨੂੰ। ਹਾਂ ਜੀ, ਤੇ ਖਾਣ ਪੀਣ ਦਾ ਪ੍ਰਬੰਧ ਵਧੀਆ ਕੀਤਾ ਪੰਚਾਇਤ ਨੇ ਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ। ਸਾਰੇ ਪਿੰਡ ਵਾਸੀਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ ਜੀ। ਧੰਨਵਾਦ।
ਹਾਂਜੀ, ਇਹ ਗ੍ਰਾਮ ਪੰਚਾਇਤ ਕੈਦੂਪੁਰ ਵੱਲੋਂ ਤੀਆਂ ਦਾ ਮੇਲਾ ਕਰਾਇਆ ਗਿਆ ਹੈ। ਇਹ ਸਾਡਾ ਫਸਟ ਟਾਈਮ ਸੀਗਾ। ਅੱਗੇ ਵੀ ਇਹੋ ਜਿਹੇ ਮੇਲੇ ਪੰਚਾਇਤ ਕਰਾਉਂਦੀ ਰਹੂਗੀ ਤੇ ਇਹਦੇ 'ਚ ਧੀਆਂ ਭੈਣਾਂ ਜਿਹੜੀਆਂ ਲੇਟ ਫਲੇਟ ਸਾਰੇ ਇਕੱਠੇ ਰਲ ਮਿਲ ਕੇ ਬੈਠ ਜਾਂਦੇ ਨੇ, ਗੱਲਾਂ ਬਾਤਾਂ ਕਰ ਲੈਂਦੇ ਨੇ, ਮਿਲ ਜੁਲ ਲੈਂਦੇ ਨੇ ਸਾਰੇ।
ਹੋਰ ਕੀ ਸੰਦੇਸ਼ ਦੇ?
ਬਸ ਸੁਨੇਹਾ ਤਾਂ ਇਹੀ ਹੈ ਪਿੰਡ ਨੂੰ ਭਾਈ ਮਿਲ ਵਰਤ ਕੇ ਰਹਿਣ, ਐਵੇਂ ਹੀ ਇਕੱਠ ਹੁੰਦੇ ਰਹਿਣ ਵਧੀਆ ਵਧੀਆ, ਈਰਖਾ ਬੈਰ ਵਿਰੋਧ ਛੱਡ ਕੇ ਲੋਕ ਸਾਰਾ ਪਿੰਡ ਇਕੱਠਾ ਹੁੰਦਾ ਹੋਵੇ ਇੱਕ ਜਗ੍ਹਾ। ਇਹਦੇ ਨਾਲ ਬੈਰ ਵਿਰੋਧ ਵੀ ਘਟਦਾ ਤੇ ਵਧੀਆ ਪਿੰਡ 'ਚ ਭਾਈਚਾਰਾ ਬਣਿਆ ਰਹਿੰਦਾ ਹੈ।